ਲਓ ਵੀ ਮਿੱਤਰੋ, ਆਪਾਂ ਚੱਲ ਪਏ ਜੇ ਜਿਮ। ਮਸਾਂ ਜੀ ਅੱਜ ਕੱਢਿਆ ਟਾਈਮ ਜਿਮ ਲਈ ਕਿ ਜਿਮ ਜਾਇਆ ਕਰਨਾ। ਹੁਣ ਰੂਟੀਨ ਆਪਾਂ ਕਰ ਦੇਣੀ ਆ ਸੈੱਟ ਤੇ ਆਪਾਂ ਜਿੱਦਾਂ ਟਰਾਈ ਕਰਿਆ ਕਰਨੀ ਆ ਵੀ ਪੰਜ ਦਿਨ ਤਾਂ ਜਿਮ ਜਾਣਾ ਹੀ ਜਾਣਾ। ਠੀਕ ਆ ਜੀ, ਕਿਉਂਕਿ ਹੁਣ ਉੱਦਾਂ ਵੀ ਮੌਸਮ ਹੋ ਗਿਆ ਚੇਂਜ ਤੇ ਆਪਣਾ ਟਾਈਮ ਹੁੰਦਾ ਆਪਣੇ ਕੋਲ ਵਾਧੂ, ਹਨਾ। ਮੋਸਟਲੀ ਕੀ ਹੁੰਦਾ ਵੀ ਆਪਾਂ ਉਹ ਰੱਬ ਭਲਾ ਕਰੇ, ਦਿਨ ਛੋਟੇ ਹੁੰਦੇ ਆ ਗਰਮੀਆਂ ਦੇ ਵਿੱਚ ਤੇ ਜਾਇਆ ਨਹੀਂ ਜਾਂਦਾ। ਸਿਆਲਾਂ ਦੇ ਵਿੱਚ ਇਹ ਨਜ਼ਾਰਾ ਵੀ ਤੁਸੀਂ ਜਿੱਦਾਂ ਮਰਜ਼ੀ, ਤੁਹਾਡੇ ਕੋਲ ਟਾਈਮ ਵਾਧੂ ਹੁੰਦਾ, ਕਿਉਂਕਿ ਸ਼ਾਮਾਂ ਨੂੰ ਕੁਝ ਕਰਨਾ ਨਹੀਂ ਹੁੰਦਾ ਜਿੱਦਾਂ, ਕਿਉਂਕਿ ਹਨੇਰਾ ਹੋ ਜਾਂਦਾ ਤੇ ਫਿਰ ਆਪਣੇ ਕੋਲ ਟਾਈਮ ਹੁੰਦਾ। ਹਨੇਰਾ ਤੇ ਚਲੋ ਟਾਈਮ ਨਾਲ ਹੋ ਜਾਂਦਾ ਇੰਗਲੈਂਡ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਪਰ ਇਹ ਆ ਕਿ ਟਾਈਮ ਵਾਧੂ ਹੁੰਦਾ। ਇਹ ਤਾਂ ਚਾਰ ਸਾਢੇ ਚਾਰ ਇੱਥੇ ਹਨੇਰਾ ਹੋ ਜਾਂਦਾ ਤੇ ਫਿਰ ਰੱਬ ਭਲਾ ਕਰੇ, ਪਰ ਦਿਨ ਦਾ ਟਾਈਮ ਤਾਂ ਬਹੁਤ ਹੁੰਦਾ ਨਾ, ਟਾਈਮ ਬਾਅਦ ਦੇਖਿਆ ਜਾਵੇ ਤਾਂ। ਸੋ ਆਪਾਂ ਹੁਣ ਇਹੀ ਡਿਸਾਈਡ ਕੀਤਾ ਵੀ ਨਾਲ ਦੇ ਬੰਦਿਆਂ ਨੇ ਵੀ, ਜਿਹੜੇ ਵੀ ਆਪਣੇ ਮਿੱਤਰ ਯਾਰ ਆਪਣੇ ਨਾਲ ਜਿਮ ਜਾਂਦੇ ਆ, ਆਪਾਂ ਹੁਣ ਇਹੀ ਡਿਸਾਈਡ ਕੀਤਾ ਵੀ ਜਿਮ ਆਪਾਂ ਲਾਵਾਂਗੇ ਸ਼ਾਮਾਂ ਨੂੰ, ਕਿਉਂਕਿ ਅੱਗੇ ਆਪਾਂ ਜਾਂਦੇ ਹੁੰਦੇ ਸੀ ਸਵੇਰੇ, ਤੇ ਸਵੇਰੇ ਫਿਰ ਰੱਬ ਭਲਾ ਕਰੇ ਹੁਣ ਉੱਠ ਨਹੀਂ ਹੁੰਦਾ ਯਾਰ ਸਵੇਰੇ। ਸਿਆਲ ਦੇ ਵਿੱਚ ਤੁਹਾਨੂੰ ਪਤਾ ਹੀ ਉੱਠਣਾ ਬੜਾ ਹੋਇਆ ਜ਼ਿਆਦਾ ਔਖਾ ਆਪਾਂ ਨੂੰ, ਕਿਉਂਕਿ ਹੀਟਿੰਗਾਂ ਚੱਲਦੀਆਂ ਹੁੰਦੀਆਂ ਨੇ ਤੇ ਕੰਬਲ ਛੱਡਣ ਨੂੰ ਫਿਰ ਜੀ ਨਹੀਂ ਕਰਦਾ। ਪਰ ਇਹ ਆ ਕਿ ਸ਼ਾਮਾਂ ਨੂੰ ਤੁਹਾਡੇ ਕੋਲ ਟਾਈਮ ਵਾਧੂ ਆ। ਸੋ ਅੱਜ ਹੁਣ ਆਪਾਂ ਜਿਮ ਚੱਲੇ ਆ, ਨਾਲ ਦੇ ਮਿੱਤਰ ਆਪਣੇ ਪਹੁੰਚ ਗਏ ਆ ਉੱਥੇ। ਆਪਾਂ ਹੋ ਗਏ ਲੇਟ ਅਸਲ ਦੇ ਵਿੱਚ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਇੱਧਰ ਸੀਗੀ ਆਪਣੇ ਅੱਜ, ਤੇ ਤਾਂ ਕਰਕੇ ਹੁਣ ਆਪਾਂ ਬਸ ਗੱਡੀਆਂ ਖਿੱਚ ਦਿੱਤੀਆਂ ਨੇ ਰੱਬ ਦਾ ਲੈ ਕੇ ਨਾਂ, ਤੇ ਜਿਮ ਜਾਂਦੇ ਆ, ਫਿਰ ਤੁਹਾਨੂੰ ਜਿਮ ਦਾ ਮਾਹੌਲ ਚਾਲ ਦਿਖਾਉਂਦੇ ਆ। ਬੱਲੇ, ਏਡੀ ਕਿਊ ਯਾਰ ਇੱਧਰ ਲੱਗੀ ਹੋਈ ਆ ਕਿ ਉਦਾਂ ਹੀ ਆ? ਦੇਖਦੇ ਆ ਭਲਾ ਕੀ ਸਿਸਟਮ ਆ।
ਹਾਂ, ਐਡੀ ਲੰਮੀ ਕਿਊ ਲੱਗ ਨਹੀਂ ਸਕਦੀ ਯਾਰ। ਇੱਧਰ ਵੀ ਕੰਮ ਚੱਲਣ ਡਿਆ ਅਜੇ ਰਫੜ। ਇਹ ਗਲੀ ਹੋਣੀ ਦਾ ਵਾਲਾ ਸਾਹ ਇੰਗਲੈਂਡ ਦੇ ਵਿੱਚ ਨਾ ਕੰਮ, ਇਹ ਰੋਡ ਇਹਨਾਂ ਨੇ ਪੱਟੀ ਰੱਖਦੇ ਨੇ ਮਰ ਜਾਣੇ, ਐਡੇ ਟੁੱਟ ਪੈਣੇ ਆ ਨਾ ਇਹ, ਇਹਨਾਂ ਨੇ ਕਦੀ ਨਹੀਂ ਰੋਡ ਨੂੰ ਕਿਤੇ ਸੁੰਨਾ ਰਹਿਣ ਦੇਣਾ। ਜਿੱਥੋਂ ਜੀ ਕਰਦਾ ਪੱਟ ਕੇ ਰੋਡ ਤੇ ਮਾਮੇ ਰਾਈਆਂ ਦੇ ਬਹਿ ਜਾਂਦੇ ਆ, ਨਾ ਕਰਦੇ ਨਾ ਕਰਾਉਂਦੇ ਨੇ। ਉਹ ਸਾਡੇ ਉਧਰ ਰੋਡ ਇਹਨਾਂ ਨੇ ਬੰਦ ਕੀਤਾ ਵਾ ਆਪਣਾ ਹੈਟਨ ਕ੍ਰੋਸ ਸਟੇਸ਼ਨ ਵੱਲ, ਤੇ ਉਹ ਦੋ ਵੀਕਾਂ ਲਈ ਰੋਡ ਬੰਦ ਕੀਤਾ ਵਾ, ਤੇ ਦੋ ਵੀਕਾਂ ਦੇਖ ਲਓ ਵੀ ਬੱਸ ਆਉਣੀ ਨਹੀਂ ਉਧਰ। ਤੇ ਰਾਤੀ ਆਪਣੀ ਆਪਣੇ ਸੀਗਾ ਕੋਈ ਚੱਕਣ ਗਏ ਆਪਣੇ ਜਾਣਨ ਵਾਲਿਆਂ ਦੇ ਵਿੱਚੋਂ, ਮੈਂ ਰਾਤ ਨੂੰ ਬਾਰਾਂ ਵਜੇ ਕੰਮ ਤੋਂ ਆਇਆ ਤੇ ਬਾਰਾਂ ਵਜੇ ਚੱਕਣ ਗਿਆ, ਤੇ ਰੋਡ ਦੇ ਉੱਪਰ ਰੌਣਕਾਂ ਲੱਗੀਆਂ ਪਈਆਂ ਸੀ, ਲੋਕੀ ਸਾਰੇ ਸਟੇਸ਼ਨਾਂ ਤੋਂ ਤੁਰ ਤੁਰ ਕੇ ਤੇ ਆਉਣ ਡੇ ਘਰਾਂ ਨੂੰ। ਤੇ ਕੀ ਬੰਦਾ ਕਰੇ ਯਾਰ, ਇਹ ਇਹ ਬੜਾ ਵੱਡਾ ਪੰਗਾ ਇੱਥੇ ਨਾ ਰੋਡਾਂ ਵਾਲਿਆਂ ਦਾ। ਇਹ ਬਹੁਤ ਉੱਦਾਂ ਹੀ ਕੰਮ ਖਤਮ ਹੋ ਗਿਆ ਉੱਥੇ, ਤੇ ਇਹਨਾਂ ਨੇ ਲਾਇਆ ਵੀ ਪੰਦਰਾਂ ਤਰੀਕ ਤੱਕ ਰੋਡ ਬੰਦ ਰਹਿਣਾ, ਕੰਮ ਖਤਮ ਹੋ ਗਿਆ, ਸਾਰਾ ਕੁਝ ਚੱਕ ਕੇ ਲੈ ਗਏ ਉੱਥੋਂ। ਆ ਵੀ ਹੁਣ ਪਤਾ ਨਹੀਂ ਕਿੰਨੇ ਟਾਈਮ ਲਈ ਲਾਇਆ ਹੋਣਾ ਵਾ ਇਹਨਾਂ ਨੇ, ਰੱਬ ਜਾਣਦੇ। ਪਰ ਬੰਦਾ ਇਹਨੂੰ ਔਖਾ ਬਹੁਤ ਹੁੰਦਾ ਯਾਰ, ਇਹਨਾਂ ਨੂੰ ਹੁਣ ਪਤਾ ਹੀ ਨਹੀਂ ਕੀ ਗੱਲ ਆ। ਕਿਸੇ ਵੇਲੇ ਤੇ ਬੰਦਾ ਖਿੱਝ ਜਾਂਦਾ ਯਾਰ ਬਹੁਤ ਜਿੱਦਾਂ। ਤੇ ਹੋਰ ਸੁਣਾਓ ਕੋਈ ਨਵੀਂ ਤਾਜ਼ੀ ਆਪਣੀ। ਬਾਕੀ ਤੁਹਾਨੂੰ ਜਿਮ ਜਾਂਦੇ ਆ ਤੇ ਤੁਹਾਨੂੰ ਜਿਮ ਦਿਖਾਉਂਦੇ ਆ ਆਪਣਾ ਉੱਥੇ, ਤੇ ਦੂਜਾ ਰਾਹ ਤੁਹਾਨੂੰ ਹੁਣ ਰਾਹ ਦੇ ਵਿੱਚ ਹੁਣ ਕੀ ਦਿਖਾਈਏ, ਇੱਥੇ ਸਾਡੇ ਰਾਹਾਂ ਦੇ ਵਿੱਚ ਦਿਖਾਉਣ ਨੂੰ ਕੁਝ ਨਹੀਂ ਆ, ਕੋਈ ਰੌਣਕ ਨਹੀਂ, ਕੋਈ ਸ਼ੌਣਕ ਨਹੀਂ ਆ। ਦੇਖ ਲਓ ਬੱਸ ਸਟਾਪ ਖਾਲੀ ਪਏ ਨੇ ਇਦਾਂ ਹੀ, ਕੋਈ ਤੁਹਾਨੂੰ ਸਵਾਰੀ ਇੱਥੇ ਰਾਤ ਨੂੰ ਤੇ ਮਿਲਣੀ ਨਹੀਂ ਆ ਨਾ, ਕਿਉਂਕਿ ਰੋਡ ਰਾਤ ਨੂੰ ਉੱਦਾਂ ਵੀ ਬਹੁਤ ਟਾਵੇਂ ਟਾਵੇਂ ਆ, ਕਿ ਸੁੰਨਾ ਰੋਡ ਆ ਨਾ ਇੱਧਰ ਜਿੱਦਾਂ, ਸੋ ਇੱਧਰ ਬਹੁਤ ਘੱਟ ਕੋਈ ਤੁਹਾਨੂੰ ਮਿਲੂਗਾ। ਜਿੱਦਾਂ ਆਪਣੇ ਉੱਧਰ ਟਾਊਨ ਦੇ ਵਿੱਚ ਆ ਨਾ, ਜਿਹੜੇ ਟਾਊਨ ਵਾਲਿਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਲੋਕੀ ਬੱਸ ਸਟਾਪਾਂ ਤੇ ਖੜੇ, ਜਿੱਦਾਂ ਰਾਤ ਨੂੰ ਤੁਸੀਂ ਭਾਵੇਂ ਬਾਰਾਂ ਵਜੇ ਆ ਜਾਓ, ਇੱਕ ਵਜੇ ਆ ਜਾਓ, ਪਰ ਨਾਰਮਲ ਸੁੰਨੇ ਰਾਹਾਂ ਤੇ ਨਹੀਂ ਤੁਹਾਨੂੰ ਕੋਈ ਜਿੱਦਾਂ ਮਿਲੂਗਾ ਬੱਸ ਸਟਾਪ ਤੇ ਖਲੋਤਾ ਹੋਇਆ। ਤੇ ਆਹੀ ਤੇ ਬਸ ਗੱਲਾਂ ਬਾਤਾਂ ਨੇ। ਗੱਡੀਆਂ ਜਿੰਨੀਆਂ ਮਰਜ਼ੀ ਦੇਖ ਲਓ ਇੱਥੇ, ਗੱਡੀਆਂ ਤੁਸੀਂ ਵੰਨ ਸਵੰਨੀਆਂ ਜਿੰਨੀਆਂ ਮਰਜ਼ੀ। ਚਲੋ ਬਾਕੀ ਤੁਹਾਨੂੰ ਆਪਣਾ ਉੱਥੇ ਜਾ ਕੇ ਮਾਰਦੇ ਆਂ ਗੱਪਸ਼ਪ, ਦੇਖਦੇ ਆਂ ਕਿਹੜਾ ਕਿਹੜਾ ਜਿਮ 'ਚ ਪਹੁੰਚਿਆ ਤੇ ਕਿਹੜਾ ਕਿਹੜਾ ਨਹੀਂ ਪਹੁੰਚਿਆ।
ਤੇ ਆਪਣੇ ਬੰਦੇ ਮੈਨੂੰ ਲੱਗਦਾ ਐਰਕਾਂ ਛੇ ਜਾਣੇ ਤਾਂ ਆਪਾਂ ਹੈਗੇ ਆ। ਸੋ ਦੋ ਦੋ ਜਾਣੇ ਜੋਟੀ ਜੀ ਬਣਾ ਕੇ, ਜਿੱਦਾਂ ਦੋ ਜਾਣੇ ਨਾ ਜਿੰਮ ਵਧੀਆ ਲੱਗ ਜਾਂਦਾ, ਤਿੰਨ ਬੰਦੇ ਜੇ ਹੋ ਜਾਈਏ ਤੇ ਫਿਰ ਟਾਈਮ ਵਿੱਚੋਂ ਬਹੁਤ ਜ਼ਿਆਦਾ ਲੱਗਦਾ ਵਾ, ਰੈਸਟ ਬਹੁਤ ਜ਼ਿਆਦਾ ਹੋ ਜਾਂਦੀ ਆ। ਸੋ ਤਾਂ ਕਰਕੇ ਦੋ ਦੋ ਜਾਣੇ ਅਸੀਂ ਜ਼ਿਆਦਾਤਰ ਲਾਉਂਦੇ ਹੁੰਦੇ ਆ ਤੇ ਛੇ ਬੰਦੇ ਆ ਤੇ ਆਪਣੇ ਦੋ ਦੋ ਜਾਣੇ ਹੋ ਜਾਣਗੇ। ਤੇ ਬਾਕੀ ਜੇ ਕੋਈ ਗਾਲੜੀ ਹੋਇਆ ਵਿੱਚ ਨਾਲ ਅੱਜ ਤਾਂ ਫਿਰ ਤਿੰਨ ਜਾਣੇ ਹੋਣਾ ਪੈਣਾ ਹੋਵੇ। ਜਿਹੜਾ ਬੰਦਾ ਜਿਹੜਾ ਬੰਦਾ ਜਿੰਮ ਦੇ ਵਿੱਚ ਤੁਹਾਨੂੰ ਬੰਦਾ ਮਾਰਦਾ ਹੀ ਗਾਲੜੀ ਆ। ਜੇ ਕੋਈ ਤੁਹਾਡਾ ਯਾਰ ਮਿੱਤਰ ਗਾਲੜੀ ਹੈ ਨਾ ਨਾਲ, ਬਸ ਲੱਗ ਗਿਆ ਜਿੰਮ ਉਹ ਤਾਂ ਬਸ ਫਿਰ ਜਿਹੜਾ ਕੋਈ ਹੱਥ ਪੱਲਾ ਮਾਰਨ ਵਾਲਾ ਵਾ ਨਾ, ਉਹ ਵੀ ਨਹੀਂ ਮਾਰ ਸਕਦਾ ਫਿਰ ਬੰਦਾ, ਜੇ ਗਾਲੜੀ ਬੰਦਾ ਤੁਹਾਨੂੰ ਜਿੰਮ ਦੇ ਵਿੱਚ ਮਿਲ ਗਿਆ ਨਾਲ ਕੋਈ ਤਾਂ। ਇਦਾਂ ਦੇ ਤੇ ਸਿਸਟਮ ਹੈ ਸਾਡੇ ਬੰਦਿਆਂ ਦੇ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਕੀ ਕੀ ਕਰਦੀ ਹੈ ਜਨਤਾ ਸਾਡੀ। ਸੰਗਦੇ ਬੜੇ ਨੇ ਭਰਾਵਾ, ਵੀਡੀਓ ਨਹੀਂ ਬਣਾਉਣ ਦਿੰਦੇ ਸਾਡੇ ਬੰਦੇ, ਸੰਗਦੇ ਬਹੁਤ ਆ। ਉਹ ਕਹਿਣਗੇ ਨਾ ਵੀਡੀਓ ਨਹੀਂ ਬਣਾਉਣੀ, ਹੋਰ ਜੋ ਮਰਜ਼ੀ ਕਰ ਲਓ। ਉਹ ਤਾਂ ਕਰਕੇ ਚੰਗਾ ਵੀ ਨਹੀਂ ਲੱਗਦਾ ਕਿ ਉੱਦਾਂ ਵੀ ਚਲੋ ਚੰਗਾ ਹੀ ਨਹੀਂ ਲੱਗਦਾ ਹਨਾ ਹਰੇਕ ਚੀਜ਼ ਨੂੰ, ਪਰ ਆਪਾਂ ਨੂੰ ਇਹ ਹੁੰਦਾ ਕਿ ਚੱਲ ਦੋ ਚਾਰ ਮਿੰਟ ਦਾ ਬਲੌਗ ਜਿਹੜਾ ਬਣ ਜਾਂਦਾ, ਫਿਰ ਬੰਦਾ ਵਿੱਚ ਪਾ ਪੂ ਦਿੰਦਾ ਵਾ। ਤੇ ਆਪਾਂ ਪਾਈ ਦਾ ਘੱਟ ਹੀ ਆ ਉੱਦਾਂ, ਆਪਾਂ ਬਾਕੀ ਚੀਜ਼ਾਂ ਹੀ ਪਾਈ ਦੀਆਂ ਨੇ, ਪਰ ਆਪਾਂ ਹੁਣ ਪਾਇਆ ਕਰਨੀ ਹੈ, ਸੋਚਿਆ ਹੋਇਆ ਕਿ ਜਿੱਦਾਂ ਜਿੰਮ ਦੇ ਵਿੱਚ ਨਾ ਇਹ ਵੀ ਚੀਜ਼ ਆਪਾਂ ਪਾਇਆ ਕਰਨੀ। ਤੇ ਕਤੀੜ ਨੂੰ ਘੁਮਾਉਣ ਚੱਲੀ ਹੋਈ ਜਨਤਾ। ਇਹ ਕਤੀੜ ਦੇ ਬਹੁਤ ਨਜ਼ਾਰੇ ਇੱਥੇ ਭਾਈ। ਇੱਥੇ ਬੰਦੇ ਨੂੰ ਭਾਵੇਂ ਰੋਟੀ ਨਾ ਮਿਲੇ ਨਾ ਮਿਲੇ, ਕਤੀੜ ਨੂੰ ਬਹੁਤ ਮਿਲਦੀ ਜੇ। ਇਹਨਾਂ ਕੁੜੀ ਆ ਮੇਰੇ ਨਾਂ ਦੇ ਪ੍ਰਾਪਰਟੀਆਂ ਹੋਈਆਂ ਨੇ, ਮਿਲੀਅਨੇਅਰ ਨੇ, ਕੁੱਤੇ ਦੀ ਕੁੜੀ ਜਾਵੇ ਇੱਥੋਂ ਦੇ। ਉਹ ਸਾਡੇ ਇੱਕ ਵਾਰ ਅਸੀਂ ਕਿੱਥੇ ਕੰਮ ਕਰਨ ਗਏ, ਕੰਪਨੀ ਦੇ ਥਰੂ ਕੰਮ ਕਰਨ ਗਏ ਕਿਤੇ, ਉਹਦੇ ਕੋਲ ਬਿੱਲੀ ਸੀ ਤੇ ਉਹ ਬਿੱਲੀ ਦੇ ਨਾਂ ਤੇ ਛੇ ਘਰ ਉਹਨੇ ਜਨਾਨੀ ਨੇ ਕਰਾਏ ਸੀ, ਲਾ ਲਓ ਹਿਸਾਬ। ਤੇ ਉਹ ਜਨਾਨੀ ਆਪ ਵਿਚਾਰੀ ਮਰ ਗਈ ਤੇ ਉਹ ਮਾਲਕਣ ਉਹਨਾਂ ਦੀ ਉਹ ਸੀ ਤੇ ਉਹਨੂੰ ਸਪੈਸ਼ਲ ਉਹਨੇ ਖਿਆਲ ਰੱਖਣ ਵਾਲੇ ਬੰਦੇ ਚੌਵੀ ਆਵਰ ਦੋ ਜਾਣੇ ਉਹ ਘਰ 'ਚ ਰਹਿੰਦੇ ਸੀ। ਤੇ ਜਦੋਂ ਉਹ ਬਿੱਲੀ ਮਰ ਗਈ ਤੇ ਉਹ ਬਿੱਲੀ ਤੋਂ ਬਾਅਦ ਜਿੰਨੀ ਸਾਰੀ ਪ੍ਰਾਪਰਟੀ ਆ ਉਹ ਗੌਰਮੈਂਟ ਨੂੰ ਚਲ ਜਾਣੀ ਆਟੋਮੈਟਿਕਲੀ। ਦੇਖ ਲਓ, ਸਾਰੇ ਉਹਦੀ ਜਿਹੜੀ ਪ੍ਰਾਪਰਟੀ ਸੀ ਉਹ ਗੌਰਮੈਂਟ ਨੂੰ ਜਾ ਕੇ ਮਿਲਣੀ ਸੀ। ਆ ਲੱਗੀ ਦੋ ਸੌ ਪੈਂਤੀ ਨੰਬਰ ਬੱਸ ਤੇ ਬਸ ਇੱਥੋਂ ਕਾਫੀ ਰੌਣਕ ਆਉਣੀ ਸ਼ੁਰੂ ਹੋ ਜਾਂਦੀ ਹੈ ਉਦਾਂ ਤੇ। ਜੇ ਦੇਖਿਆ ਜਾਵੇ ਨਾ, ਦੇਖੋ ਇੱਥੋਂ ਕੁ ਰੌਣਕ ਵੱਧ ਜਾਂਦੀ ਆ। ਇੱਥੇ ਤੁਹਾਨੂੰ ਹੁਣ ਚਹਿਲ ਪਹਿਲ ਦਿਖਣ ਲੱਗ ਪੈਣੀ। ਉਦਾਂ ਵੀ ਫਰਾਈਡੇ ਅੱਜ, ਅੱਜ ਉਦਾਂ ਵੀ ਚਹਿਲ ਪਹਿਲ ਜ਼ਿਆਦਾ ਹੀ ਹੋਣੀ ਆ ਕਿਉਂਕਿ ਫਰਾਈਡੇ ਫਿਰ ਤੁਹਾਨੂੰ ਪਤਾ ਹੈ ਫਰਾਈਡੇ ਸੈਟਰਡੇ ਤੇ ਇਹਨਾਂ ਦਾ ਦਿਨ ਹੁੰਦਾ ਹੈ ਨਾ ਇੱਥੋਂ ਆਣਿਆਂ ਦਾ।
ਤੇ ਤਾਂ ਕਰਕੇ ਫਿਰ ਥੋੜ੍ਹਾ ਇਹ ਵੀ ਲੱਗੇ ਰਹਿੰਦੇ ਨੇ। ਚਲੋ ਬਾਕੀ ਤੁਹਾਨੂੰ ਜਿੰਮ ਦੇ ਲਾਗੇ ਜਾ ਕੇ ਦਰਸ਼ਨ ਕਰਾਉਂਦੇ ਆ। ਆ ਦੇਖੋ ਦੁਨੀਆ ਦੇਖੋ, ਤੁਹਾਨੂੰ ਦੱਸਿਆ ਨਾ ਬੱਸ ਸਟਾਪ ਤੇ ਖੜੇ ਹੋਣ ਲੋਕੀ। ਆਵੇ ਹੁਣ ਇੱਦਾਂ ਤੁਹਾਨੂੰ ਬੱਸ ਸਟਾਪ ਤੇ ਲੋਕੀ ਦਿਖਣੇ ਵੀ ਸ਼ੁਰੂ ਹੋ ਜਾਣੇ ਨੇ, ਪਰ ਸੁੰਨਸਾਨੇ ਰਸਤੇ 'ਚ ਨਹੀਂ ਤੁਹਾਨੂੰ ਕੋਈ ਵੀ ਮਿਲਣਾ। ਠੋਕਿਆ ਪਿਆ ਜਿੰਮ ਅੱਜ ਪੂਰਾ ਬਈ, ਬਹਿ ਜਾ ਬਹਿ ਜਾ ਕਰਾਈ ਪਈ ਆ। ਲਓ ਵੀ ਮਿੱਤਰੋ, ਜਿੰਮ ਕਰ ਲਿਆ ਆਪਾਂ ਡਨ, ਤੇ ਹੁਣ ਆਪਾਂ ਲੱਗੇ ਜੇ ਸਟੈਪ। ਸੋ ਅੱਜ ਆਪਾਂ ਜ਼ਿਆਦਾ ਨਹੀਂ ਤਾਂ ਹਜ਼ਾਰ ਬਾਰਾਂ ਸੌ ਸਟੈਪ ਤਾਂ ਚੜ੍ਹਨਾ ਹੈ, ਠੀਕ ਆ। ਹਜ਼ਾਰ ਬਾਰਾਂ ਸੌ ਤੇ ਕਰਾਂਗੇ, ਬਾਕੀ ਫਿਰ ਜੋ ਰੱਬ ਨੂੰ ਮਨਜ਼ੂਰ। ਜਿੰਨੀ ਕੁ ਐਨਰਜੀ ਦਿੱਤੀ ਤਾਂ ਲਾਵਾਂਗੇ। ਸੋ ਉਹ ਤਾਂ ਕਿ ਹਜ਼ਾਰ ਪੰਦਰਾਂ ਸੌ ਤੇ ਕਰਾਂਗੇ ਹੁਣ, ਠੀਕ ਆ ਜੀ। ਜਿੰਮ ਦੇ ਤੇ ਲੱਗ ਗਿਆ ਨਜ਼ਾਰਾ ਅੱਜ ਪੂਰਾ। ਜਿੰਮ ਦੇ ਤਾਂ ਨਿਕਲੇ ਵੱਟ। ਘੰਟਾ ਡੇਢ ਲਾਇਆ ਉੱਤੇ, ਚੈਸਟ ਲਾ ਕੇ, ਛਾਤੀਆਂ ਛੁੱਤੀਆਂ ਫੈਲਾ ਕੇ ਹੁਣ ਆ ਗਏ ਜੇ ਆਪਾਂ ਢਿੱਡ ਘਟਾਉਣ। ਛਾਤੀ ਫੈਲਾ ਕੇ ਆਏ ਆ ਤੇ ਢਿੱਡ ਘਟਾ ਕੇ ਜਾਣਾ ਉੱਥੇ। ਬਾਕੀ ਦੇਖਦੇ ਆ ਕੀ ਬਣਦਾ। ਬਈ ਆ ਫੈਲਥਮ ਦੇ ਵਿੱਚ ਆ, ਆ ਨਿਆਣਿਆਂ ਨੇ ਇੰਨਾ ਗੰਦ ਪਾਇਆ ਇੱਥੇ, ਹੈ ਨਿੱਕੇ ਨਿੱਕੇ ਆ, ਇੰਨਾ ਲੜਨ ਦੇ ਨੇ ਬਈ। ਕੋਈ ਸਿਆਣਾ ਬੰਦਾ ਲੰਘਣ ਡਿਆ ਹਨਾ, ਉਹਨਾਂ ਦੇ ਮਾਰੀ ਜਾਂਦੇ ਨੇ ਆਪਣੀਆਂ ਪਤਾ ਨੀ ਕੀ ਹੱਥ 'ਚ ਟੌਫੀਆਂ ਜਿਹੀਆਂ ਫੜੀਆਂ। ਫੈਲਥਮ ਸਟੇਸ਼ਨ ਲਾਗੇ ਆ ਜਿੱਦਾਂ, ਜਿਹੜਾ ਲਾਗੋਂ ਦੀ ਲੰਘਦਾ ਉਹਦੇ ਮਾਰੀ ਜਾਂਦੇ ਨੇ, ਕੋਈ ਸਿਆਣਾ ਕੋਈ ਬ- ਜਨਾਨੀ, ਨਿੱਕੇ ਨਿੱਕੇ ਆ ਦੇਖ ਲਾ, ਨਾ ਇਹਨਾਂ ਨੂੰ ਕੋਈ ਬੰਦਾ ਕਹਿਣ ਜੋਗਾ। ਤੇ ਬਹੁਤ ਜ਼ਿਆਦਾ ਇਹਨਾਂ ਨੇ ਉਹਦਾ ਮੈਂ ਦੇਖਣ ਡਿਆ ਖਲੋ ਕੇ, ਪਤਾ ਨਹੀਂ ਕੀ ਇਹਨਾਂ ਨੂੰ ਮਾਂ ਪਿਓ ਇਹਨਾਂ ਦਾ ਸਿਖਾਉਂਦਾ ਏ ਯਾਰ। ਸਾਈਕਲ ਜਿੰਨੇ ਉੱਥੇ ਲੱਗੇ ਨੇ ਸਾਰੇ ਇਹਨਾਂ ਨੇ ਸੁੱਟੇ ਪਏ ਨੇ ਥੱਲੇ, ਜਿੱਦਾਂ ਆਪਣੀਆਂ ਲੱਤਾਂ ਮਾਰ ਮਾਰ ਕੇ ਉਹਨਾਂ ਦੇ ਉਹ ਨਹੀਂ ਹੁੰਦੀਆਂ ਪਾਣੀ ਦੀਆਂ ਬੋਤਲਾਂ ਮਾਰੀ ਜਾਂਦੇ ਆ ਭੈਣ ਜੀ, ਔਰ ਕਿਸੇ ਦੇ ਉੱਤੇ ਪਾਣੀ ਪਾਈ ਜਾਂਦੇ ਨੇ ਜਿੱਦਾਂ। ਪਤਾ ਨਹੀਂ ਯਾਰ ਇੱਥੋਂ ਕੀ ਇੱਥੋਂ ਦੇ ਨਿਆਣਿਆਂ ਨੂੰ ਨਾ ਬਹੁਤ ਜ਼ਿਆਦਾ ਜਾਣੀ ਕਿ ਕਹਿ ਲਓ ਵੀ ਉਹ ਧਿਆਨ ਦੇਣ ਦੀ ਲੋੜ ਹੁੰਦੀ। ਇੱਥੇ ਨਿਆਣੇ ਵਿਗੜਦੇ ਬਹੁਤ ਜਲਦੀ ਆ। ਪਤਾ ਨਹੀਂ ਉਹ ਕੀ, ਮੈਨੂੰ ਸਮਝ ਨਹੀਂ ਲੱਗਦੀ ਬੰਦਾ ਕਵੇ ਕੀ। ਮੈਂ ਗੱਡੀ ਤੇ ਸੀ, ਗੱਡੀ ਤੇ ਮੈਨੂੰ ਉਂਗਲਾਂ ਖੜੀਆਂ ਕਰੀ ਜਾਂਦੇ ਦੇਖੋ ਉੱਦਾਂ ਹੀ।
ਮੈਂ ਆਪਣੀ ਸ਼ਾਪ ਤੇ ਨਾਲ ਗਿਆ ਸੀ ਉਦਣ ਤੇ ਮੈਂ ਗੱਡੀ ਲਾਈ ਸੀ ਤੇ ਮੈਂ ਉੱਧਰ ਦੋ ਮਿੰਟ ਵੇਖਣ ਲੱਗ ਪਿਆ ਉਹਨਾਂ ਵੱਲ। ਉਹ ਮੈਨੂੰ ਹੀ ਉਂਗਲਾਂ ਖੜੀਆਂ ਕਰੀ ਜਾਂਦੇ ਨੇ। ਦੱਸ ਯਾਰ ਕੀ ਬੰਦਾ ਕਹੂਗਾ ਇਹਨਾਂ ਨਿਆਣਿਆਂ ਨੂੰ, ਨਾ ਤੁਸੀਂ ਕੁਝ ਕਹਿਣ ਜੋਗੇ, ਦਬਕਾ ਮਾਰਨ ਜੋਗੇ। ਮੈਂ ਕਿਹਾ ਹੁੰਦੇ ਹਾਂ ਇੰਡੀਆ ਤੇ ਚੰਡ ਦੇਣੇ ਸੀ ਫੜ ਕੇ, ਭਾਵੇਂ ਕੋਈ ਪਿੰਡ ਦਾ ਮੁੰਡਾ ਹੁੰਦਾ।